ਕਿਉਂਕਿ ਵਰਕਰ ਨੂੰ ਆਪ ਨੂੰ ਨਹੀਂ ਪਤਾ ਵੀ ਖਹਿਰਾ ਸਾਹਿਬ ਦਾ ਘਰ ਕਿੱਥੇ ਹੈ, ਹੈਂ ਵੀ ਚੰਡੀਗੜ੍ਹ ਰਹਿੰਦੇ ਆ ਕਿ ਭੁਲੱਥ ਰਹਿੰਦੇ ਆ। ਸਾਡੇ ਤਾਂ ਇਹ ਨਹੀਂ ਪਤਾ ਵਰਕਰਾਂ ਨੂੰ ਵੀ ਖਹਿਰਾ ਸਾਹਿਬ ਦਾ ਜ਼ਿਲ੍ਹਾ ਕਿਹੜਾ ਜਿਹੜਾ ਉਹ ਪੈਂਦਾ। ਸੋ ਉਹਨਾਂ ਨੂੰ ਵੀ ਪਤਾ ਵੀ ਖਹਿਰਾ ਸਾਹਿਬ ਸੁਖਨਾ ਲੇਕ ਤੇ ਵਾਕ ਕਰਨ ਵਾਲੇ ਬੰਦੇ ਆ। ਇਹ ਆਦਤ ਪਈ ਹੋਵੇ ਨਾ, ਜਿਹੜਾ ਮੱਧਿਆ ਮਾਰਗ ਤੋਂ ਪਰਲੇ ਪਾਸੇ ਜਿਹੜੇ ਰਹਿੰਦੇ ਆ ਵੱਡੇ ਸੈਕਟਰ ਵਾਲੇ ਵੱਡੇ ਲੋਕ, ਉਹ ਇੱਥੇ ਨਹੀਂ ਆ ਸਕਦੇ। ਸੰਗਰੂਰ ਵੀ ਨੈਵੀਗੇਸ਼ਨ ਲਾ ਕੇ ਆਉਂਦਾ ਖਹਿਰਾ ਸਾਹਿਬ। ਇਹ ਤਾਂ ਬੜੀ ਵਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਕੁੱਲੂ ਜਾ ਰਿਹਾ। ਖਹਿਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਨਗਨ ਵੀਜ਼ਾ ਲੈ ਕੇ ਯੂਰਪ ਵੀ ਚਲੇ ਜਾਂਦੇ ਆ, ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀ ਦੀਆਂ ਛੁੱਟੀਆਂ ਮਨਾਉਣ ਉਹ ਸੰਗਰੂਰ ਆਇਆ ਨਾ। ਮਨਾ ਕੇ ਚਲੋ ਇੱਕ ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ।
ਖਹਿਰਾ ਸਾਹਿਬ ਤਾਂ ਵੱਡੇ ਵੱਡੇ ਸੈਕਟਰਾਂ ਵਿੱਚ ਰਹਿਣ ਵਾਲੇ ਵੱਡੇ ਬੰਦੇ ਨੇ, ਜਿਨ੍ਹਾਂ ਨੂੰ ਪਿੰਡਾਂ ਦੇ ਨਾਮ ਤਾਂ ਕੀ ਸੰਗਰੂਰ ਵੀ ਨੈਵੀਗੇਸ਼ਨ ਲਗਾ ਕੇ ਆਉਣਾ ਪੈਂਦਾ ਹੈ। ਖਹਿਰਾ ਸਾਹਿਬ ਛੁੱਟੀਆਂ ਮਨਾਉਣ ਵਿਦੇਸ਼ ਜਾ ਸਕਦੇ ਨੇ, ਲੇਕਿਨ ਇਸ ਵਾਰ ਉਹ ਗਰਮੀ ਦੀਆਂ ਛੁੱਟੀਆਂ ਮਨਾਉਣ ਸੰਗਰੂਰ ਆਏ ਹੋਏ ਨੇ, ਜਿਨ੍ਹਾਂ ਨੇ ਇੱਕ ਜੂਨ ਤੋਂ ਬਾਅਦ ਸੰਗਰੂਰ ਵਿੱਚ ਨਜ਼ਰ ਨਹੀਂ ਆਉਣਾ। ਇਹ ਕਹਿਣਾ ਹੈ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਉਮੀਦਵਾਰ ਗੁਰਮੀਤ ਸਿੰਘ meet hayer ਦਾ, ਜਿਨ੍ਹਾਂ ਨੇ ਚੋਣ ਪ੍ਰਚਾਰ ਦੌਰਾਨ ਹਾਸੇ-ਹਾਸੇ ਦੇ ਵਿੱਚ ਕਾਂਗਰਸੀ ਉਮੀਦਵਾਰ ਤੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਤੇ ਤਿੱਖੇ ਤੰਜ ਕੱਸੇ ਨੇ।
ਜਦੋਂ ਪਿੰਡ 'ਚ ਜਾ ਕੇ ਵੋਟਾਂ ਮੰਗਦਾ ਤਾਂ ਉਹ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਕੱਲ੍ਹ ਨੂੰ ਫਿਰ ਸਾਨੂੰ ਇਹਦੇ ਕੋਲ ਲੈ ਕੇ ਚੱਲੀ। ਅੱਜ ਕਿਹੜਾ ਸੰਗਰੂਰ ਲੋਕ ਸਭਾ ਦਾ ਵਰਕਰ ਇਸ ਗੱਲ ਦੀ ਗਾਰੰਟੀ ਲੈ ਸਕਦਾ ਹੈ ਵੀ ਭਾਈ ਮੈਂ ਕੱਲ੍ਹ ਨੂੰ ਸੰਗਰੂਰ ਦੇ ਇਕੱਲੇ ਇਕੱਲੇ ਪਿੰਡ ਦੇ ਵਰਕਰ ਨੂੰ ਮੈਂ ਉੱਥੇ ਖਹਿਰਾ ਸਾਹਿਬ ਕੋਲ ਲੈ ਜਾਊਂਗਾ? ਕਿਉਂਕਿ ਵਰਕਰ ਨੂੰ ਆਪ ਨੂੰ ਪਤਾ ਵੀ ਖਹਿਰਾ ਸਾਹਿਬ ਦਾ ਘਰ ਕਿੱਥੇ ਹੈ, ਹੈਂ ਵੀ ਚੰਡੀਗੜ੍ਹ ਰਹਿੰਦੇ ਆ ਕਿ ਭੁਲੱਥ ਰਹਿੰਦੇ ਆ। ਸਾਡੇ ਤਾਂ ਇਹ ਨਹੀਂ ਪਤਾ ਵਰਕਰਾਂ ਨੂੰ ਵੀ ਖਹਿਰਾ ਸਾਹਿਬ ਦਾ ਜ਼ਿਲ੍ਹਾ ਕਿਹੜਾ ਜਿਹੜਾ ਉਹ ਪੈਂਦਾ। ਸੋ ਉਹਨਾਂ ਨੂੰ ਵੀ ਪਤਾ ਵੀ ਖਹਿਰਾ ਸਾਹਿਬ ਸੁਖਨਾ ਲੇਕ ਤੇ ਵਾਕ ਕਰਨ ਵਾਲੇ ਬੰਦੇ ਆ। ਆਹ ਬਨਾਸਰ ਬਾਗ 'ਚ ਇੱਕ ਜੂਨ ਤੱਕ ਹੀ ਜਿਹੜੀ ਸੈਰ ਹੈ ਉਹ ਕਰਨੀ ਹੈ, ਮੁੜ ਕੇ ਦੁਬਾਰਾ ਕਿਤੇ ਨਹੀਂ ਦੇਖਣਾ। ਉਹ ਜਿਹਨੂੰ ਉੱਥੇ ਆਦਤ ਪਈ ਹੋਵੇ ਨਾ, ਜਿਹੜਾ ਮੱਧਿਆ ਮਾਰਗ ਤੋਂ ਪਰਲੇ ਪਾਸੇ ਜਿਹੜੇ ਰਹਿੰਦੇ ਆ ਵੱਡੇ ਸੈਕਟਰ ਵਾਲੇ ਵੱਡੇ ਲੋਕ, ਉਹ ਇੱਥੇ ਨਹੀਂ ਆ ਸਕਦੇ। ਉਹ ਠੀਕ ਹੈ, ਜੇ ਮੈਂ ਪਹਿਲਾਂ ਕਿਹਾ ਸੀਗਾ ਵੀ ਭਾਈ ਖਹਿਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ, ਉਵੇਂ ਮੈਂ ਇਹ ਵੀ ਕਿਹਾ, ਮੈਂ ਕਿਹਾ ਵੀ ਸੰਗਰੂਰ ਵੀ ਨੈਵੀਗੇਸ਼ਨ ਲਾ ਕੇ ਆਉਂਦਾ ਖਹਿਰਾ ਸਾਹਿਬ। ਸੋ ਇੱਥੇ ਸੰਗਰੂਰ ਮੈਨੂੰ ਲੱਗਦਾ ਮੈਂ ਅੰਦਰ ਜ਼ਿਕਰ ਕੀਤਾ, ਮੈਂ ਕਿਹਾ ਇਹ ਤਾਂ ਬੜੇ ਵਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਕੁੱਲੂ ਜਾ ਰਿਹਾ। ਖਹਿਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਨਗਨ ਵੀਜ਼ਾ ਲੈ ਕੇ ਯੂਰਪ ਵੀ ਚਲੇ ਜਾਂਦੇ ਆ, ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀ ਦੀਆਂ ਛੁੱਟੀਆਂ ਮਨਾਉਣ ਉਹ ਸੰਗਰੂਰ ਆਇਆ ਹਨਾ। ਮਨਾ ਕੇ ਚਲੋ ਇੱਕ ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ। ਪਰ ਮੈਂ ਕਾਂਗਰਸ ਦਾ ਦੇ ਵਰਕਰਾਂ ਨੂੰ ਜ਼ਰੂਰ ਕਹੂੰਗਾ ਵੀ ਭਾਈ ਇਕੱਲਾ ਮੀਤ ਹੈ ਜਿਹੜਾ ਸੰਗਰੂਰ ਦਾ, ਜੇ ਤੁਸੀਂ ਪਿੰਡ 'ਚ ਜ਼ਿੰਮੇਵਾਰੀ ਲੈਂਦੇ ਹੋ ਤਾਂ ਕੱਲ੍ਹ ਨੂੰ ਮੀਤ ਹੀ ਹੈ ਜਿਹਦੀ ਜਾ ਕੇ ਤੁਸੀਂ ਬਾਂਹ ਫੜ ਸਕਦੇ ਹੋ, ਮਿਲਾ ਸਕਦੇ ਹੋ। ਸੋ ਸਾਰੇ ਭਾਈ ਮੈਂ ਤਾਂ ਜਿਹੜੇ ਸੰਗਰੂਰ ਵਾਲੇ ਕਿਸੇ ਵੀ ਸਿਆਸੀ ਪਾਰਟੀ ਦੇ ਵਰਕਰ ਹੈ ਸਾਰਿਆਂ ਨੂੰ ਕਹੂੰਗਾ ਵੀ ਭਾਈ ਸਾਡੇ ਨਾਲ ਜੁੜੋ। ਘੱਟੋ ਘੱਟ ਮੀਤ ਨੂੰ ਬਾਂਹ ਫੜ ਕੇ ਇੱਥੋਂ ਲੰਘਿਆ ਕਰੂੰਗਾ, ਬਰਨਾਲੇ ਤੋਂ ਦਿੱਲੀ ਨੂੰ ਆਹੀ ਸੰਗਰੂਰ ਵਿੱਚ ਦੀ ਰਾਹ ਹੈਗਾ, ਇੱਥੇ ਰੋਕ ਤਾਂ ਲਿਆ ਕਰੋਗੇ, ਤੁਹਾਨੂੰ ਮਿਲ ਤਾਂ ਜਾਇਆ ਕਰੂੰ, ਚਾਹ ਪਾਣੀ ਤੇ ਪੀ ਜਾਇਆ ਕਰੂੰਗਾ। ਇਹਨਾਂ ਨੇ ਕਿਸੇ ਨੇ ਜਿਹੜੀ ਬਾਤ ਨਹੀਂ ਤੁਹਾਡੀ ਪੁੱਛਣੀ।